ਲੈ ਬਾਈ ਕਾਲਿਆ, ਇਹਨਾਂ ਨੇ ਕਦੇ ਬੱਕਰੀ ਨਹੀਂ ਲਈ। ਅਣਜਾਣ ਮੂਹਰੇ ਨਾ ਓਪਰੇ ਪਾਣੀ 'ਚ ਡੂੰਘਾ ਹੀ ਲੱਗਦਾ ਹੁੰਦਾ ਹੈ, ਵੀ ਕਿਤੇ ਡੁੱਬ ਨਾ ਜਾਈਏ।
ਹਾਂ, ਹੁੰਦਾ ਹੈ ਨਵੇਂ ਬੰਦੇ ਦਾ।
ਨਵੇਂ ਬੰਦੇ ਨੂੰ। ਤੇ ਮੈਂ ਇਹਨਾਂ ਨੂੰ ਤਸੱਲੀ ਦਿੱਤੀ ਹੈ ਵੀ ਪੱਠ ਨਵੀਂ ਹੈ।
ਬਾਕੀ ਨਾਲ ਪੱਠਾ ਨੇ ਉਹ ਮੋੜ 2-3 ਮਹੀਨੇ ਛੇੜਿਓ ਜੀ ਇਹਨੂੰ ਫਿਰ।
2 ਮਹੀਨੇ ਤਾਂ ਹਜੇ ਤੁਸੀਂ ਚੋਇਓ ਨਾ। ਤੁਹਾਡੀਆਂ ਵੀ ਇਹ ਬੱਕਰੀਆਂ ਬਣ ਜਾਣਗੀਆਂ ਚੁੰਗ ਚੁੰਗ, ਵੀ ਬੱਕਰੀ ਵਧੀਆ।
ਪੱਤਾ ਲੱਗ ਗਿਆ ਫੁੱਲ ਉਹਤੇ ਤੋੜ ਰਹੀਆਂ ਨੇ ਪੱਤਾ।
ਹਾਂ, ਪਤਾ ਲੱਗ ਗਿਆ ਤੋੜਨਾ। ਕਿਤਾ ਕਹਿੰਦੇ ਨੇ ਕੁਝ ਹੋਰ, ਪਰ ਮੈਂ ਉਹਨਾਂ ਵਾਲੀ ਗੱਲ ਤੇ ਨਹੀਂ ਜਾਂਦਾ।
ਹਾਂਜੀ ਹਾਂਜੀ।
ਇਹ ਤਾਂ ਕਹਿੰਦੇ 15 16 ਦੀ ਲੈ ਦੇ।
ਹਾਂ ਜੀ, ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ ਜੀ ਹੁਣ ਰੋਜ਼ ਦਬਾਉਣੇ।
ਮੈਂ ਕਿਹਾ ਨੇੜੇ ਵੀ ਨਹੀਂ ਲੱਗਣ ਦੇਣੇ ਉਹਨੇ। ਤੂੰ ਸਾਰੀਆਂ ਗੱਲਾਂ ਛੱਡ, ਪੱਠ ਦਾ 20,000 ਰੁਪਈਆ ਲੈ।
ਠੀਕ ਹੈ ਜੀ, ਕੋਈ ਨਾ।
ਦੇ ਦੇ ਇਹਨਾਂ ਨੂੰ। ਗੱਡੀ ਅਸੀਂ ਕਰਾ ਲਈ, ਖੁਰਲੀ ਲੈ ਲਈ, ਨੀਰਾ ਲੈ ਲਿਆ, ਦੋ ਬਰਬਰੀਆਂ ਖਰੀਦ ਲਈਆਂ, ਵਿੱਚ ਇਹ ਵਗ ਜੂਗੀ ਵਿਚਾਰੀ।
ਠੀਕ ਹੈ ਜੀ। ਠੀਕ ਹੈ ਜੀ। ਨਾ ਠੀਕ ਹੈ ਜੀ।
ਲੈ।
ਨਹੀਂ ਰਾਜੂ, ਫਰਕ ਵਾਲਾ, ਫਰਕ ਵਾਲਾ ਇਹ।
ਹੈਂ,
ਤੈਂ ਕੀ ਮੰਗਿਆ?
ਮੈਂ ਤਾਂ 32,000 ਰੁਪਏ ਮੰਗਿਆ ਜੀ ਵੀਰੇ। ਰਾਜੂ, ਮੈਂ ਵੀ ਲਵੇ ਲਾ ਕੇ ਕਹੂੰਗਾ ਤੈਨੂੰ, ਬਾਹਲੀ ਟਪਾਰਬਾਜੀ ਨਹੀਂ ਕਰਦਾ, ਪਰ ਬੱਕਰੀ ਲੈ ਜਾ 28,000 ਦੀ। 30 ਨਹੀਂ ਕਿਹਾ ਤੈਨੂੰ, ਸਾਰਾ ਕੁਝ ਛੱਡ ਕੇ। ਉਹ ਬਾਈ ਨੇ ਮੈਨੂੰ ਆਉਣ ਸਾਰੇ ਪਹਿਲਾਂ ਹੀ ਕਿਹਾ, ਕਹਿੰਦਾ ਤੂੰ ਅੜਦਾ ਸੌਦੇ।
ਉਹਨੇ ਤਾਂ ਫਿਰ ਪਹਿਲਾਂ ਹੀ ਕਹਿਤਾ ਵੀ ਤੂੰ ਅੜਦਾ ਹੈ।
ਕਾਹਨੂੰ ਅੜਦੇ ਆ, ਜਾਨਵਰ ਵੀ ਦੇਖ ਵਿੱਚ, ਜਾਨਵਰ ਵੀ ਚੰਗੇ ਨੇ। ਸਾਡੇ ਕੀ ਆ ਯਾਰ, ਇਹਨੂੰ ਵੀ ਪਤਾ ਰਾਜੂ ਕੌਣ ਹੁੰਦਾ 20,000 ਦੋ ਪੱਟਾਂ ਵਾਲੀ ਬੱਚੇ ਵਾਲੀ।
ਛੱਡਾਂ
ਐ ਤਾਂ ਮਿਲ ਜੂ ਲੱਛੀ ਫਿੱਕੀ, 15 ਦੀ ਵੀ ਮਿਲ ਜੂ।
ਬਾਈ, ਗੱਲਾਂ ਫੇਰ ਕਰ ਲਿਓ ਉਹਨਾਂ, ਮੈਨੂੰ ਦੱਸੋ ਜੇ ਕੋਈ ਗੁਲਝ ਹੈ ਤੁਹਾਡੀ ਗੱਲ ਦੀ। ਨਹੀਂ ਲੈਣੀ, ਕਿਵੇਂ ਕਰਨਾ?
ਰਹਿ ਕਰ ਲਾ, ਰਾਏ ਨਾਲ
ਹਾਂ, ਮਨ 'ਚ ਫਰਕ ਨਾ ਰੱਖਿਓ। ਨਹੀਂ ਲੈਣੀ ਨਾ ਵੀ ਲਓ, ਕਿਉਂ ਵੀ ਆਪਾਂ ਨੂੰ ਕੀ ਹੈ।
ਸਹੀ ਗੱਲ ਹੈ ਜੀ।
ਹਾਂ।